Friends, welcome to the vlog. ਤੇ ਫਰੈਂਡਸ, ਲੈ ਕੇ ਆ ਗਈ ਹਾਂ ਮੈਂ ਸੋਹਣੇ ਸੋਹਣੇ ਸੂਟ, ਕਾਟਨ ਦੇ ਘਰੇ ਪਾਉਣ ਵਾਲੇ ਸੂਟ ਆ। ਕੁਝ ਕੁਝ ਸੂਟ ਮੈਚਿੰਗ 'ਚ ਨੇ, ਠੀਕ ਆ, ਕੁਝ ਪਾਰਟੀ ਵੇਅਰ ਨੇ। ਤੇ ਚਲੋ ਤੁਹਾਨੂੰ ਵਿਖਾਉਂਦੇ ਆ ਤੇ ਸ਼ੁਰੂ ਕਰਦੇ ਹਾਂ ਆਪਾਂ ਪਹਿਲੇ ਸੂਟ ਤੋਂ। ਤੇ ਬਾਕੀ ਤੁਸੀਂ ਫਰੈਂਡਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤੇ ਕਮੈਂਟ ਕਰਕੇ ਦੱਸਣਾ ਵਾ ਕਿ ਤੁਹਾਨੂੰ ਸਭ ਤੋਂ ਜ਼ਿਆਦਾ ਸੂਟ ਕਿਹੜਾ ਵਧੀਆ ਲੱਗਾ, ਠੀਕ ਆ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਪਹਿਲੇ ਸੂਟ ਵੱਲ ਜਾਂਦੇ ਹਾਂ ਆਪਾਂ। ਤੇ ਫਰੈਂਡਸ, ਆਹ ਹੈਗਾ ਆਪਣਾ ਪਹਿਲਾ ਸੂਟ, ਠੀਕ ਹੈ। ਯੈਲੋ ਕਲਰ, ਪਿਓਰ ਕਾਟਨ ਕੱਪੜਾ ਹੈਗਾ ਵਾ, ਠੀਕ ਹੈ। ਆਲ ਓਵਰ ਚ ਆਏਗਾ ਇਹ, ਠੀਕ ਹੈ। ਇਦਾਂ ਹੀ ਪ੍ਰਿੰਟ ਹੈਗਾ ਵਾ, ਬਹੁਤ ਹੀ ਸੋਹਣਾ ਸਿੰਪਲ, ਠੀਕ ਹੈ, ਪਿਓਰ ਕਾਟਨ ਦਾ ਕੱਪੜਾ। ਫਰੈਂਡਸ, ਆਹ ਦੂਜਾ ਕਲਰ ਹੈਗਾ ਵਾ, ਠੀਕ ਹੈ। ਇਹ ਵੀ ਪਿਓਰ ਕਾਟਨ ਦਾ ਵਾ, ਆਲ ਓਵਰ ਸੂਟ ਆਏਗਾ, ਠੀਕ ਹੈ। ਦੇਖੋ, ਮਿਕਸ ਜਿਹਾ ਕਲਰ ਹੈਗਾ ਵਾ, ਬਲੂ ਰੈੱਡ। ਤੇ ਘਰੇ ਪਾਉਣ ਵਾਸਤੇ ਬਹੁਤ ਹੀ ਸੋਹਣੇ ਸਿੰਪਲ ਸੋਬਰ ਸੂਟ ਹੈਗੇ ਆ। ਤੇ ਫਰੈਂਡਸ, ਇਸ ਤੋਂ ਇਲਾਵਾ ਸਾਡੇ ਕੋਲ ਆਇਆ ਹੈਗਾ ਵਾ, ਠੀਕ ਹੈ, ਇਹ ਵੀ ਘਰੇ ਪਾਉਣ ਵਾਸਤੇ ਸਿੰਪਲ ਸੂਟ 250 ਦੀ ਰੇਂਜ ਵਿੱਚ, ਠੀਕ ਹੈ। ਇਹਦੇ ਵਿੱਚ ਦੋ ਕਲਰ ਨੇ, ਇੱਕ ਇਹ ਨੇ ਪਿੰਕ ਕਲਰ ਆ ਤੇ ਇੱਕ ਫਰੈਂਡਸ ਗ੍ਰੀਨ ਆਏਗਾ, ਠੀਕ ਹੈ। ਦੋਵੇਂ ਬਹੁਤ ਸਿੰਪਲ। ਇਹ ਸਰ 250 ਦੀ ਰੇਂਜ ਵਿੱਚ ਹੈਗੇ ਨੇ ਦੋਨੋਂ ਚਾਰੋਂ ਸੂਟ, ਠੀਕ ਹੈ। ਤੇ ਅੱਗੇ ਤੁਹਾਨੂੰ ਵਿਖਾਉਂਦੇ ਹਾਂ ਮੈਚਿੰਗ ਸੂਟ, ਤੇ ਦੱਸਿਓ ਤੁਸੀਂ। ਤੇ ਫਰੈਂਡਸ, ਆ ਆਏਗਾ ਪੀਚ ਬਾਵਾ ਕਲਰ, ਲਾਈਟ ਪਿੰਕ ਕਲਰ ਜਿਹਾ ਹੈ, ਠੀਕ ਹੈ। ਬਹੁਤ ਸੋਹਣਾ ਕਲਰ ਹੈ ਵੀ। ਤੇ ਇਹ ਹੈਗਾ ਮੈਚਿੰਗ ਦੇ ਵਿੱਚ, ਉੱਪਰ ਦੇਖੋ ਕਢਾਈ ਹੋਈ ਹੈ, ਠੀਕ ਹੈ, ਫੁੱਲ ਬਣੇ ਨੇ ਬਹੁਤ ਸੋਹਣੇ। ਤੇ ਨਾਲ ਇਹਦੇ ਮੈਚਿੰਗ ਆਏਗੀ ਸਲਵਾਰ, ਪਲਾਜ਼ੋ ਸਲਵਾਰ, ਜੋ ਤੁਹਾਡਾ ਮਨ। ਤੇ ਵੀ ਬਹੁਤ ਸੋਹਣਾ ਕੱਪੜਾ, ਮੁਲਾਇਮ ਕੱਪੜਾ ਫਰੈਂਡਸ, ਠੀਕ ਹੈ। ਬਹੁਤ ਹੀ ਦੇਖੋ ਕਿੰਨਾ ਮੁਲਾਇਮ ਕੱਪੜਾ ਫਰੈਂਡਸ, ਇਦਾਂ ਹੀ ਆਲ ਓਵਰ ਆਏਗਾ, ਠੀਕ ਹੈ ਜੀ, ਤੇ ਨਾਲ ਮੈਚਿੰਗ। ਤੇ ਫਰੈਂਡਸ, ਅਗਲਾ ਸਾਡੇ ਕੋਲ ਆਏਗਾ ਜੀ ਮਸਟਰਡ ਕਲਰ, ਠੀਕ ਹੈ ਫਰੈਂਡਸ। ਤੇ ਦੇਖੋ ਇਹਦੇ ਬਾਰਡਰ ਤੇ ਦੇਖੋ ਲੈਸ ਲੱਗੀ ਹੋਈ ਹੈ ਵਾਈਟ ਕਲਰ ਦੀ, ਨਾਲ ਮੈਚਿੰਗ ਇਹਦੇ ਮਸਟਰਡ ਕਲਰ ਦਾ ਆਏਗਾ ਪਲਾਜ਼ੋ, ਠੀਕ ਹੈ। ਪਲਾਜ਼ੋ ਵਾਸਤੇ ਜਾਂ ਸਲਵਾਰ ਵਾਸਤੇ ਜੋ ਤੁਸੀਂ ਬਣਾਉਣਾ ਵਾ, ਠੀਕ ਹੈ। ਇਹ ਵੀ ਲੈਸ ਲਾ ਕੇ ਬਹੁਤ ਸੋਹਣਾ ਬਣ ਜਾਣਾ, ਕਿਉਂਕਿ ਵਾਈਟ ਲੈਸ ਬਹੁਤ ਸੋਹਣੀ ਲੱਗਦੀ ਇੱਥੇ, ਠੀਕ ਹੈ। ਬਹੁਤ ਪਿਆਰਾ ਕਲਰ ਇਹ ਵੀ, ਠੀਕ ਹੈ ਜੀ ਫਰੈਂਡਸ। ਇਹ ਮਸਟਰਡ ਕਲਰ ਸਾਡੇ ਕੋਲ, ਠੀਕ ਹੈ, ਆਲ ਓਵਰ ਕੱਪੜਾ ਨਾਲ ਕਮੀਜ਼ ਵਾਸਤੇ ਤੇ ਨਾਲ ਮੈਚਿੰਗ ਸਲਵਾਰ, ਬਹੁਤ ਪਿਆਰਾ ਕਲਰ ਇਹ ਵੀ। ਤੇ ਫਰੈਂਡਸ, ਅਗਲਾ ਸਾਡੇ ਕੋਲ ਆਏਗਾ ਰੈੱਡ ਕਲਰ 'ਚ, ਨਾਲ ਬਲੈਕ ਬਾਟਮ, ਠੀਕ ਹੈ। ਇਹ ਫਰੈਂਡਸ 350 ਦੀ ਰੇਂਜ ਵਿੱਚ ਆ, ਠੀਕ ਹੈ। ਤੇ ਲੈਸ ਜੇ ਹੋਣਗੇ ਤੇ 300 ਵੀ ਹੋ ਜਾਏਗਾ, ਠੀਕ ਹੈ। ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਇਹ ਵੀ, ਠੀਕ ਹੈ। ਸਿੰਪਲ ਮੈਚਿੰਗ ਸੂਟ ਹੈਗੇ ਤੇ ਇਹ ਵੀ ਕਾਟਨ 'ਚ ਆ ਜੀ। ਤੇ ਫਰੈਂਡਸ, ਆ ਆ ਗਿਆ ਆਪਣਾ ਅਗਲਾ ਕਲਰ, ਠੀਕ ਹੈ, ਪਿੰਕ ਕਲਰ ਹੈਗਾ ਵਾ, ਠੀਕ ਹੈ। ਉੱਪਰ ਦੇਖੋ ਜੀ ਕੰਮ ਹੋਇਆ ਇਹਦੇ, ਲੈਸ ਕਢਾਈ ਵਰਕ ਸੌਰੀ, ਠੀਕ ਹੈ। ਦੇਖੋ ਜੀ ਵਿੱਚ ਧਾਰੀ ਜਾਂਦੀ ਇਦਾਂ ਹੀ ਸਾਰਾ ਉੱਪਰ ਕਮੀਜ਼ ਦਾ ਇੱਦਾਂ ਬਣਿਆ, ਨਾਲ ਇਹਦੇ ਫਰੈਂਡਸ ਆ ਬਾਟਮ ਆਏਗੀ, ਠੀਕ ਹੈ। ਤੇ ਇਦਾਂ ਹੀ ਆਲ ਓਵਰ ਆਏਗਾ ਸੂਟ ਜੀ। ਬਹੁਤ ਪਿਆਰਾ ਕਲਰ ਇਹ ਵੀ, ਠੀਕ ਹੈ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇੱਦਾਂ ਆਏਗਾ ਜੀ।
ਬਹੁਤ ਸੋਹਣੀਆਂ ਦੇਖੋ ਜੀ ਬਣਿਆ, ਉੱਪਰ ਕੰਮ ਹੋਇਆ ਇਹਦੇ, ਠੀਕ ਹੈ। ਨਾਲ ਬਾਟਮ ਆਏਗੀ ਜੀ। ਤੇ ਫਰੈਂਡਸ, ਇਹ ਸੀਗਾ ਫੁੱਲ ਸੂਟ ਆਪਣਾ ਮੈਚਿੰਗ 'ਚ। ਤੇ ਫਰੈਂਡਸ, ਅਗਲਾ ਆਏਗਾ ਜੀ ਪਿਓਰ ਲੀਲਨ 'ਚ, ਠੀਕ ਹੈ। ਨਾਲ ਇਹਦੇ ਬਾਟਮ ਬਣੀ ਹੈ, ਠੀਕ ਹੈ। ਬਾਟਮ ਤੇ ਵਰਕ ਹੋਇਆ ਪਿਆ ਵਾ। ਤੇ ਆ ਫਰੈਂਡਸ ਕਮੀਜ਼ ਆਏਗਾ ਉੱਪਰ, ਠੀਕ ਹੈ। ਤੇ ਗਲੇ ਤੇ ਫਰੈਂਡਸ ਇੱਦਾਂ ਬਟਨ ਲੱਗੇ ਹੋਏ ਨੇ, ਠੀਕ ਹੈ। ਇੱਦਾਂ ਉੱਪਰੋਂ ਆਏਗਾ ਜੀ ਇਹ ਸੂਟ। ਤੇ ਆ ਫਰੈਂਡਸ ਇਹਦਾ ਨੀਚੇ ਬਾਟਮ ਹੈਗਾ, ਦੇਖੋ ਜੀ ਫਰੈਂਡਸ, ਠੀਕ ਹੈ। ਫੁੱਲ ਸੂਟ ਇੱਦਾਂ ਤੇ ਨਾਲ ਆਏਗੀ ਇਹਦੀ ਬਾਟਮ, ਬਹੁਤ ਹੀ ਪਿਆਰੀ ਬਾਟਮ ਹੈ, ਠੀਕ ਹੈ। ਬਹੁਤ ਹੀ ਪਿਆਰਾ ਕਲਰ ਹੈ ਫਰੈਂਡਸ। ਤੇ ਫਰੈਂਡਸ, ਹੁਣ ਆ ਗਏ ਨੇ ਥੋੜੇ ਆਉਣ ਜਾਣ ਵਾਲੇ ਸੂਟ, ਠੀਕ ਹੈ ਫਰੈਂਡਸ, ਪਾਰਟੀ ਵੇਅਰ, ਠੀਕ ਹੈ। ਆ ਆਏਗਾ ਜੀ ਵਾਈਨ ਕਲਰ 'ਚ, ਠੀਕ ਹੈ। ਬਹੁਤ ਹੀ ਪਿਆਰਾ, ਉੱਪਰ ਦੇਖੋ ਵਰਕ ਹੋਇਆ ਪਿਆ ਵਾ। ਇੱਦਾਂ ਫੁੱਲ ਆਏਗਾ ਜੀ, ਠੀਕ ਹੈ। ਆਲ ਓਵਰ ਇਦਾਂ ਹੀ ਹੈ ਕਮੀਜ਼ ਤੇ ਨਾਲ ਇਹਦੇ ਬਾਟਮ ਆਏਗੀ, ਠੀਕ ਹੈ, ਵਾਈਨ ਕਲਰ 'ਚ, ਠੀਕ ਹੈ। ਪਲੇਨ ਬਾਟਮ ਆ ਤੇ ਇਦਾਂ ਇਹ ਸੂਟ ਆਏਗਾ ਪ੍ਰੋਪਰ। ਬਹੁਤ ਹੀ ਪਿਆਰਾ ਕਲਰ। ਫਰੈਂਡਸ, ਇਹ ਥੋੜਾ ਮਿਕਸ ਕਾਟਨ ਚ ਆਏਗਾ, ਠੀਕ ਹੈ। ਬਹੁਤ ਹੀ ਪਿਆਰਾ ਕਲਰ ਹੈ ਇਹ ਵੀ। ਤੇ ਫਰੈਂਡਸ, ਆ ਆ ਗਿਆ ਜੀ ਆਪਣਾ ਅਗਲਾ ਸੂਟ, ਠੀਕ ਹੈ, ਵਾਂਡੇ ਵੁੰਡੇ ਪਾਉਣ ਵਾਸਤੇ ਤੇ ਬਹੁਤ ਹੀ ਸੋਹਣਾ ਵਾ, ਠੀਕ ਹੈ। ਇਦਾਂ ਵਰਕ ਹੋਇਆ ਵਾ ਤੇ ਆ ਦੇਖੋ ਜੀ ਇਹਦਾ ਬਾਰਡਰ, ਠੀਕ ਹੈ ਫਰੈਂਡਸ। ਇਦਾਂ ਆਏਗਾ ਜੀ ਫੁੱਲ ਸੂਟ, ਠੀਕ ਹੈ ਜੀ। ਬਹੁਤ ਹੀ ਸੋਹਣਾ ਹੈ ਵੀ ਕਲਰ, ਦੇਖ ਸਕਦੇ ਤੁਸੀਂ, ਠੀਕ ਹੈ। ਉੱਪਰ ਵਰਕ ਹੋਇਆ, ਪੈਰਟ ਕਲਰ 'ਚ ਹੈਗਾ ਵਾ, ਲਾਈਟ ਪੈਰਟ। ਤੇ ਫਰੈਂਡਸ, ਇਹ ਸੀਗਾ ਆਲ ਓਵਰ ਸੂਟ ਆਪਣਾ, ਠੀਕ ਹੈ। ਆਪਾਂ ਅਗਲੇ ਸੂਟ ਵੱਲ ਜਾਂਦੇ ਹਾਂ, ਠੀਕ ਹੈ। ਪੈਰਟ ਕਲਰ 'ਚ ਸੀਗਾ ਇਹ, ਉੱਪਰ ਵਾਈਟ ਵਰਕ ਹੋਇਆ ਸੀਗਾ। ਬਹੁਤ ਸੋਹਣਾ, ਬਹੁਤ ਪਿਆਰਾ, ਸਿੰਪਲ ਸੋਬਰ ਸੂਟ ਆ। ਫਰੈਂਡਸ, ਆ ਆਏਗਾ ਜੀ ਅਗਲਾ ਕਲਰ ਸੀ ਗ੍ਰੀਨ, ਬਹੁਤ ਹੀ ਪਿਆਰਾ ਗਲਾ ਬਣਿਆ ਹੋਇਆ ਉੱਪਰ ਤੇ ਫਰੈਂਡਸ ਆ ਨੀਚੇ ਬਾਰਡਰ, ਠੀਕ ਹੈ। ਬਹੁਤ ਸੋਹਣੀ, ਬਹੁਤ ਪਿਆਰੀ ਲੈਸ ਲੱਗੀ ਹੈ, ਕਿਨਾਰੀ ਵੀ ਲੱਗੀ ਦੇਖੋ ਜੀ। ਪਿਓਰ ਕਾਟਨ ਕੱਪੜਾ ਹੈਗਾ ਫਰੈਂਡਸ ਇਹ ਵੀ, ਠੀਕ ਹੈ। ਇੱਦਾਂ ਸੂਟ ਆਏਗਾ ਆਲ ਓਵਰ, ਠੀਕ ਹੈ। ਮੈਚਿੰਗ ਨਾਲ ਸਲਵਾਰ ਹੈਗੀ ਹੈ ਫਰੈਂਡਸ ਇਹਦੇ ਇਹ ਕੱਪੜੇ 'ਚ, ਠੀਕ ਹੈ। ਬਹੁਤ ਸੋਹਣਾ, ਨਾਲ ਹੀ ਮੈਚਿੰਗ ਦੇਖੋ ਜੀ ਬਾਟਮ ਇਹਦਾ, ਠੀਕ ਹੈ, ਨੀਚੇ। ਬਹੁਤ ਸੋਹਣਾ ਪਿਆਰਾ ਸੂਟ ਬਣਿਆ ਹੋਇਆ ਇਹ ਵੀ, ਠੀਕ ਹੈ। ਇਹਦੇ ਵਿੱਚ ਫਰੈਂਡਸ ਦੋ ਕਲਰ ਨੇ, ਇੱਕ ਸੀ ਗ੍ਰੀਨ ਹੈ ਤੇ ਫਰੈਂਡਸ ਇੱਕ ਪਿੰਕ ਕਲਰ 'ਚ ਹੈ ਫਰੈਂਡਸ, ਬਹੁਤ ਹੀ ਸੋਹਣਾ ਪਿੰਕਿਸ਼ ਰੈੱਡ 'ਚ, ਠੀਕ ਹੈ। ਇਹਦੇ ਵੀ ਗਲਾ ਬਣਿਆ ਪ੍ਰੋਪਰ ਸੇਮ ਕਲਰ, ਠੀਕ ਹੈ, ਤੇ ਨਾਲ ਮੈਚਿੰਗ ਬਾਟਮ ਇਹਦੇ ਵੀ, ਠੀਕ ਹੈ। ਬਹੁਤ ਹੀ ਸੋਹਣੇ ਦੋਵੇਂ ਪਿਆਰੇ ਸੂਟ ਹੈਗੇ ਆ, ਠੀਕ ਹੈ, ਪਾਰਟੀ ਵੇਅਰ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਵਾ। ਬਾਕੀ ਫਰੈਂਡਸ ਦੱਸਿਓ ਤੁਸੀਂ ਕਿਹੜੇ ਵਧੀਆ ਲੱਗਾ ਤੁਹਾਨੂੰ, ਠੀਕ ਹੈ। ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਤੇ ਮਿਲਦੇ ਆ ਆਪਾਂ ਤੁਹਾਨੂੰ ਅਗਲੇ ਵਲੌਗ 'ਚ। ਤਦ ਲਈ ਬਾਏ।